ਵੱਡੀ ਖਬਰ ਸਾਹਮਣੇ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਆਪਣੇ ਆਪ ਨੂੰ ਵੱਡਾ ਬਦਮਾਸ਼ ਅਖਵਾਉਣ ਵਾਲੇ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਦਰਅਸਲ ਉਹ ਆਪਣੇ ਆਪ ਨੂੰ ਇਲਾਕੇ ਦੇ ਵਿੱਚ ਵੱਡਾ ਬਦਮਾਸ਼ ਅਖਵਾਉਂਦਾ ਸੀ ਤੇ ਲੋਕਾਂ ਨੂੰ ਇਹ ਗੱਲ ਆਖਦਾ ਸੀ ਕਿ ਜਿਸ ਨੇ ਬਦਮਾਸ਼ੀ ਸਿੱਖਣੀ ਹੈ, ਉਹ ਮੇਰੇ ਕੋਲ ਆ ਕੇ ਸਿੱਖ ਸਕਦਾ ਹੈ। ਇਸ ਦੇ ਉੱਤੇ ਕਈ ਪਰਚੇ ਦਰਜ ਨੇ। ਦਰਅਸਲ ਇੱਕ ਥਾਰ ਗੱਡੀ ਖੋਹਣ ਦਾ ਇਹ ਮਾਮਲਾ, ਜਿਸ ਦੇ ਵਿੱਚ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਇਸ ਮੁਲਜ਼ਮ ਦਾ ਐਨਕਾਊਂਟਰ ਕੀਤਾ। ਤੁਹਾਨੂੰ ਦੱਸ ਦਈਏ ਕਿ ਡਾਕਟਰ ਨਾਨਕ ਸਿੰਘ ਵੀ ਮੌਕੇ ਤੇ ਪਹੁੰਚੇ ਨੇ। ਦਰਅਸਲ ਪਟਿਆਲਾ ਨਾਭਾ ਤੋਂ ਥਾਰ ਗੱਡੀ ਖੋਹ ਕੇ ਫਰਾਰ ਹੋਏ ਮੁਲਜ਼ਮ ਸਰੋਵਰ ਸਿੰਘ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਦਰਅਸਲ ਪਟਿਆਲਾ ਨਾਭਾ ਤੋਂ ਥਾਰ ਗੱਡੀ ਖੋਹ ਕੇ ਫਰਾਰ ਹੋਏ ਮੁੱਖ ਮੁਲਜ਼ਮ ਸਰੋਵਰ ਸਿੰਘ ਦਾ ਪੁਲਿਸ ਦੇ ਵੱਲੋਂ ਐਨਕਾਊਂਟਰ ਕੀਤਾ ਗਿਆ। ਪਟਿਆਲਾ ਰਾਜਪੁਰਾ ਬਾਈਪਾਸ ਦੇ ਉੱਤੇ ਪੁਲਿਸ ਨੇ ਇਸ ਦਾ ਐਨਕਾਊਂਟਰ ਕੀਤਾ। ਦਰਅਸਲ ਪੁਲਿਸ ਨੇ ਸਰੋਵਰ ਸਿੰਘ ਨੂੰ ਗੱਡੀ ਰੋਕਣ ਦਾ ਇਸ਼ਾਰਾ ਕੀਤਾ, ਪਰ ਉਸਨੇ ਗੱਡੀ ਨਹੀਂ ਰੋਕੀ, ਜਿਸ ਤੋਂ ਬਾਅਦ ਉਸਨੇ ਸਿੱਧੀ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਉਸਦੇ ਵੱਲੋਂ ਵੀ ਤਿੰਨ ਰਾਊਂਡ ਫਾਇਰ ਕੀਤੇ ਗਏ, ਪਰ ਜਦੋਂ ਪੁਲਿਸ ਨੇ ਜਵਾਬੀ ਕਾਰਵਾਈ ਕੀਤੀ ਤਾਂ ਉਸਦੇ ਗੋਲੀ ਲੱਗੀ, ਜਿਸ ਤੋਂ ਬਾਅਦ ਉਹ ਜ਼ਖਮੀ ਹੋ ਗਿਆ ਤੇ ਉਸ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਡਾਕਟਰ ਨਾਨਕ ਸਿੰਘ ਹੋਣਾ ਦੇ ਵੱਲੋਂ ਸਖਤ ਚੇਤਾਵਨੀ ਦਿੱਤੀ ਗਈ ਹੈ ਕਿ ਪਟਿਆਲੇ ਦੇ ਵਿੱਚ ਕਿਸੇ ਕਿਸਮ ਦੀ ਬਦਮਾਸ਼ੀ ਨਹੀਂ ਚੱਲਣ ਦੇਵਾਂਗੇ।
ਸਰ, ਕਿਹੜੇ ਗੈਂਗ ਨਾਲ ਸੰਬੰਧਿਤ ਸੀ ਜਿਹੜੇ ਪੁਲਿਸ ਨਾਲ ਇਨਕਾਊਂਟਰ ਹੋਇਆ ਜੀ? ਦੱਸਣਗੇ ਜਾਣਕਾਰੀ।
ਇੱਕ ਵਾਰਦਾਤ ਹੋਈ ਸੀ ਇੱਕੀ ਨਵੰਬਰ ਨੂੰ ਅ, ਕੋਤਵਾਲੀ ਨਾਭੇ ਦੇ ਏਰੀਏ 'ਚ, ਜਿਹਦੇ 'ਚ ਇੱਕ ਥਾਰ ਸਨੈਚ ਕੀਤੀ ਗਈ ਸੀ। ਉਹਦੇ ਮੁਤਲਕ ਇੱਕ ਸੌ ਅਠਾਹਠ ਨੰਬਰ ਪਰਚਾ ਉੱਥੇ ਦਰਜ ਹੋਇਆ ਸੀ। ਉਹਦੇ 'ਚ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਸੀ under the supervision of S P D, A S P D, incharge C I A ਤੇ ਸਪੈਸ਼ਲ ਸਟਾਫ। ਸੋ ਅੱਜ ਜਿਹੜੀ ਇਹ ਤਫਤੀਸ਼ ਚੱਲ ਰਹੀ ਸੀ, ਇੰਚਾਰਜ ਸੀਆਈਏ ਕੋਲ ਇਹ ਇਨਫੋਰਮੇਸ਼ਨ ਆਈ ਕਿ ਇਹਨਾਂ 'ਚ ਜਿਹੜਾ ਮੇਨ ਅਕਿਊਜ਼ਡ ਹੈ ਸਰੋਵਰ ਸਿੰਘ, ਉਹ ਪਟਿਆਲਾ ਸੰਗਰੂਰ ਬਾਈਪਾਸ ਤੇ ਉਹਦੇ ਵੱਲ ਮੂਵਮੈਂਟ ਹੈਗੀ ਉਹਦੀ, ਤੇ ਜੇ ਉੱਥੇ ਨਾਕਾ ਲਾ ਕੇ ਇਹਨੂੰ ਰੋਕਿਆ ਜਾਵੇ ਤੇ ਗੱਡੀ ਰਿਕਵਰ ਹੋ ਸਕਦੀ। ਜਦੋਂ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਬਜਾਏ ਫਾਇਰਿੰਗ ਕਰਨੀ ਸ਼ੁਰੂ ਕਰਤੀ, ਜਿਹਦੇ 'ਚ ਇਹਦੇ ਵੱਲੋਂ ਤਿੰਨ ਰਾਊਂਡ ਫਾਇਰ ਹੋਏ ਨੇ। ਜਵਾਬੀ ਫਾਇਰ ਪੁਲਿਸ ਵੱਲੋਂ ਵੀ ਕੀਤੇ ਗਏ, ਜਿਹਦੇ ਵਿੱਚ ਪੰਜ ਰਾਊਂਡ ਪੁਲਿਸ ਵੱਲੋਂ ਫਾਇਰ ਕੀਤੇ ਗਏ। ਉਹਨਾਂ ਚੋਂ ਇੱਕ ਫਾਇਰ ਜਿਹੜਾ ਉਹ ਇਹਨੂੰ ਲੱਗਾ, ਜਿਹਦੇ ਕਰਕੇ ਇਹਦੀ ਇੰਜਰੀ ਹੋਈ ਹੈ। ਉਸ ਇੰਜਰੀ ਕਰਕੇ ਇਹਨੂੰ ਅਸੀਂ ਰਜਿੰਦਰਾ ਹਸਪਤਾਲ ਦਾਖਲ ਕਰਾਇਆ ਤੇ ਗੱਡੀ ਰਿਕਵਰ ਕੀਤੀ ਗਈ ਹੈ। ਤੇ ਜਿਹੜਾ ਅੱਜ ਜਿਹੜੀ ਵਾਰਦਾਤ ਹੋਈ ਹੈ, ਜਿਹੜਾ ਅੱਜ ਐਨਕਾਊਂਟਰ ਹੋਇਆ ਹੈ, ਉਹਦੇ ਵਿੱਚ ਪਰਚਾ ਅਸੀਂ ਦਰਜ ਕਰ ਰਹੇ ਹਾਂ ਪਸਿਆਣੇ ਥਾਣੇ। ਇਹਦੇ ਬਾਰੇ ਮੈਂ ਦੱਸਣਾ ਚਾਹੂੰਗਾ ਸਰੋਵਰ ਬਾਰੇ, ਜਿਹੜਾ ਇੰਜਰਡ ਹੋਇਆ ਐਨਕਾਊਂਟਰ 'ਚ, ਇਹ ਤੇ ਪਹਿਲਾਂ ਵੀ ਛੇ ਪਰਚੇ ਨੇ ਲੁੱਟ ਖੋਹ ਦੇ ਅਲੱਗ-ਅਲੱਗ ਜ਼ਿਲ੍ਹਿਆਂ 'ਚ। ਖੰਨਾ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ, ਸੰਗਰੂਰ ਜ਼ਿਲ੍ਹੇ ਵਿੱਚ ਵੀ ਪਰਚਾ ਦਰਜ ਹੈ। ਤੇ ਇਹ ਆਪਣੇ ਆਪ ਨੂੰ ਨਾਭੇ ਦਾ ਜਿਹੜਾ ਵੱਡਾ ਬਦਮਾਸ਼ ਕਹਾਉਂਦਾ ਸੀ ਕਿ ਨਾਭੇ ਵਿੱਚ ਮੇਰਾ ਨਾਮ ਚੱਲਦਾ ਤੇ ਨਾਭੇ ਵਿੱਚ ਮੇਰੇ ਨਾਲ ਜਿਹੜਾ ਵੀ ਕੋਈ ਬਦਮਾਸ਼ੀ ਕਰਨੀ ਚਾਹੁੰਦਾ, ਉਹਨੂੰ ਮੈਂ ਸਿਖਾਊਂਗਾ ਕਿ ਕਿਵੇਂ ਬਦਮਾਸ਼ੀ ਕਰੀ।
ਸੋ ਉਹਦਾ ਅੱਜ ਐਨਕਾਊਂਟਰ ਕੀਤਾ ਗਿਆ ਤੇ ਉਹਦੇ ਨਾਲ ਜਿਹੜੇ ਨਾਭੇ ਵਿੱਚ crime ਹੈ, ਉਹਦੇ ਤੇ ਕਾਫੀ ਵੱਡੇ ਤਰੀਕੇ ਨਾਲ ਨੱਥ ਪਊਗੀ। ਸੋ ਅਸੀਂ ਅੱਗੇ ਵੀ ਇਹ ਕਰਦੇ ਰਵਾਂਗੇ, ਜਿਵੇਂ ਸਾਡੀਆਂ ਡਾਇਰੈਕਸ਼ਨਸ ਨੇ ਡੀਜੀਪੀ ਸਾਹਿਬ ਦੀਆਂ, ਸੀਐਮ ਸਾਹਿਬ ਦੀਆਂ, ਕਿ ਇਹਨਾਂ ਕ੍ਰਿਮੀਨਲਸ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਢਿੱਲਾ ਵਤੀਰਾ ਨਾ ਕੀਤਾ ਜਾਵੇ, ਕਿਸੇ ਵੀ ਤਰ੍ਹਾਂ ਦੀ ਢਿਲਾਈ ਇਹਨਾਂ ਨਾਲ ਨਾ ਵਰਤੀ ਜਾਵੇ। ਸੋ PATIALA police ਇਹਨਾਂ ਪ੍ਰਤੀ ਸਖਤੀ ਨਾਲ ਕਾਰਵਾਈ ਕਰੂਗੀ ਤੇ ਅੱਗੋਂ ਵੀ ਅਸੀਂ ਇਹਦੇ ਤੇ ਕੰਮ ਕਰਾਂਗੇ ਤਾਂ ਜੋ ਲੋਕਾਂ ਨੂੰ ਸੇਫਟੀ ਨਾਲ ਰੱਖਿਆ ਜਾ ਸਕੇ, ਕੋਈ crime ਤੋਂ ਬਚਾਇਆ ਜਾ ਸਕੇ।
ਸਰ, ਇਹ ਕੱਲਾ ਸੀ, ਕੱਲਾ ਸੀ ਇਹ?
ਹਾਂਜੀ, ਅੱਜ ਇਹ ਇਕੱਲਾ ਸੀਗਾ, ਅਦਰਵਾਈਜ਼ ਇਹ ਵਾਰਦਾਤ ਵਿੱਚ ਹੋਰ ਵੀ ਬੰਦੇ ਇਨਵੋਲਵ ਸੀਗੇ। ਇਹ ਹੁਣੇ ਨਾਭਾ ਜੇਲ੍ਹ ਤੋਂ ਬਾਹਰ ਆਇਆ, ਉੱਥੇ ਇਹਦਾ ਕੰਟੈਕਟ ਬਣਿਆ ਸੀਗਾ ਬਾਕੀਆਂ ਨਾਲ। ਸੋ ਇਹ ਵੇਖਣ ਵਾਲੀ ਗੱਲ ਹੈ ਤਫਤੀਸ਼ ਵਿੱਚ ਕਿ ਜੇਲ੍ਹ ਦਾ ਕੋਈ ਬੰਦਾ ਵੀ ਸ਼ਾਇਦ ਇਹਦੇ 'ਚ ਇਨਵੋਲਵ ਹੋਊਗਾ, ਜਿਹੜਾ ਵਾਰਦਾਤ ਪਹਿਲਾਂ ਹੋਈ ਸੀ।
ਸਰ, ਆਰਮਸ ਵੀ ਕੋਈ ਰਿਕਵਰੀ ਹੋਈ ਹੈ ਇਹਦੇ ਕੋਲ ਆਪਕੇ?
ਹਾਂਜੀ।
ਆਰਮ ਵੀ ਕੋਈ ਰਿਕਵਰੀ ਹੋਈ ਹੈ?
ਹਾਂਜੀ, ਇੱਕ ਬੱਤੀ ਬੋਰ ਦਾ ਵੈਪਨ ਰਿਕਵਰ ਹੋਇਆ, ਤਿੰਨ ਲਾਈਵ ਰਾਉਂਡ ਰਿਕਵਰ ਹੋਏ ਤੇ ਤਿੰਨ, ਜਿਵੇਂ ਮੈਂ ਦੱਸਿਆ ਕਿ ਇਹਨੇ ਫਾਇਰ ਕੀਤੇ ਸੀ, ਉਹ ਖੋਲ ਰਿਕਵਰ ਕੀਤੇ ਗਏ।
ਸਰ, ਕੀ ਮੈਸੇਜ ਦੇਣਾ ਚਾਹੋਗੇ, ਕਿਉਂਕਿ ਐਕਟਿਵ ਬਹੁਤ ਹੋ ਰਿਹਾ, ਗੈਂਗਸਟਰ ਹੋ, ਗੈਂਗਵਾਰ ਵੀ ਹੋ ਰਿਹਾ, ਇਹਨਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ ਹੋ?
ਮੈਸੇਜ ਬਹੁਤ ਕਲੀਅਰ ਹੈ ਜੀ, punjab police ਬਹੁਤ ਐਕਟਿਵ ਹੈ, punjab police ਮੁਸਤੈਦ ਹੈ ਤੇ ਕੋਈ ਵੀ ਇਹੋ ਜਿਹੇ ਕ੍ਰਿਮੀਨਲ ਨਾਲ ਸਖਤਾਈ ਤੋਂ ਸਖਤਾਈ ਨਾਲ ਡੀਲ ਕੀਤਾ ਜਾਊਗਾ, ਕਿਸੇ ਵੀ ਪ੍ਰਤੀ ਇਹੋ ਜਿਹੀ ਢਿਲਾਈ ਨਹੀਂ ਵਰਤੀ ਜਾਊਗੀ।